ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਤਰਨਤਾਰਨ ਆ, ਕਿਉਂਕਿ ਜਿਹੜਾ ਚੋਣਾਂ ਦਾ ਮਾਹੌਲ ਭਖਿਆ ਹੋਇਆ, ਆਉਂਦੀ ਗਿਆਰਾਂ ਨਵੰਬਰ ਨੂੰ ਜਿਹੜੀ VOTING ਪੈਣ ਜਾ ਰਹੀ ਹੈ ਔਰ ਮੇਰੇ ਨਾਲ ਬੈਂਸ ਸਾਹਿਬ ਨੇ। ਸੋ ਬੈਂਸ ਸਾਹਿਬ, ਪਹਿਲਾਂ ਤਾਂ Daily Post Punjabi ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ ਛੋਟੇ ਵੀਰ, ਸਤਿ ਸ੍ਰੀ ਅਕਾਲ ਜੀ। ਬੜੇ ਦਿਨਾਂ ਬਾਅਦ ਤੁਹਾਡੇ ਦਰਸ਼ਨ ਹੋਏ ਆ, ਵਿਦੇਸ਼ ਚਲੇ ਗਏ ਸੀ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਕਦੋਂ ਆਏ?
ਮੈਂ ਬਸ ਜੀ ਆਹੀ ਚਾਰ ਕੁ ਦਿਨ ਹੀ ਹੋਇਆ ਜੀ ਹੁਣੇ, ਬਸ ਮੈਂ ਕਿਹਾ ਚਲੋ ਇਲੈਕਸ਼ਨ ਹੀ ਕਵਰ ਕਰ ਲਈਏ।
ਮਿਹਰਬਾਨੀ।
ਕਿੱਦਾਂ ਦਾ ਮਾਹੌਲ ਆ ਬੈਂਸ ਸਾਹਿਬ?
ਬਹੁਤ ਵਧੀਆ, ਕਾਂਗਰਸ ਦੇ ਪੱਖੀ ਮਾਹੌਲ ਆ। ਲੋਕਾਂ ਨੇ ਮਨ ਬਣਾ ਲਿਆ ਵੀ ਕਾਂਗਰਸ ਪਾਰਟੀ ਦਾ ਕਰਨ ਬੁਰਜ ਬੜਾ ਸਾਊ ਬੰਦਾ, ਘਰੋਂ ਤਕੜਾ, ਹਰ ਇੱਕ ਦੀ ਮਦਦ ਕਰਨ ਵਾਲਾ। ਲੋਕਾਂ ਨੇ ਮਨ ਬਣਾ ਲਿਆ ਵੀ ਕਰਨ ਬੁਰਜ ਨੂੰ ਬਾਈ ਇਲੈਕਸ਼ਨ ਜਿਤਾ ਕੇ ਦੋ ਹਜ਼ਾਰ ਸਤਾਈ ਵਾਲਾ ਝੰਡਾ ਪਰਚਮ ਬੁਲੰਦ ਕਰ ਦੇਣਾ ਤਰਨਤਾਰਨ ਤੋਂ।
ਮਤਲਬ ਆਪਾਂ ਦੋ ਹਜ਼ਾਰ ਸਤਾਈ ਦੀ ਸਮਝ ਲਓ ਇਹ ਸ਼ੁਰੂਆਤ ਸਮਝਾਂਗੇ ਜੀ।
ਹਾਂ, ਸ਼ੁਰੂਆਤ ਕਹਿ ਸਕਦੇ ਹਾਂ, ਬਾਈ ਇਲੈਕਸ਼ਨ ਆ, ਸਰਕਾਰਾਂ ਦਾ ਟਾਕਰਾ, ਜਦੋਂ ਲੋਕ ਲਹਿਰਾਂ ਖੜੀਆਂ ਹੁੰਦੀਆਂ ਨੇ ਨਾ, ਤੇ ਲੋਕ ਲਹਿਰ ਹੈਗੀ ਆ।
ਜੀ ਜੀ ਜੀ
ਸਾਡਾ ਕਾਂਗਰਸ ਪਾਰਟੀ ਦਾ ਪ੍ਰਦੇਸ਼ ਪ੍ਰਧਾਨ ਰਾਜਾ ਵੜਿੰਗ ਜਿਹੜਾ ਆਪਣੀ ਮਿਹਨਤ ਲਈ ਜਾਣਿਆ ਜਾਂਦਾ, ਜਿੰਨੀ ਪ੍ਰਧਾਨ ਦੀ ਮਿਹਨਤ ਹੈਗੀ ਆ ਨਾ, ਆਪਣੇ ਆਪ ਦੇ ਵਿੱਚ ਇੱਕ ਮਿਸਾਲ ਆ, ਮੀਲ ਪੱਥਰ ਆ।
ਹੂੰ
ਜਿੱਦਣ ਤੋਂ ਇਲੈਕਸ਼ਨ ਚੋਣ ਪ੍ਰਚਾਰ ਸਟਾਰਟ ਹੋਇਆ ਤੇ ਪ੍ਰਧਾਨ ਜੀ ਹੋਰੀ ਤੇ ਸਾਰੇ ਸਿਪਾਹ ਸਲਾਰ ਵੀ ਉਹਨਾਂ ਦੇ ਖੱਬੇ ਸੱਜੇ ਆਪੋ ਆਪਣੇ ਮੋਰਚੇ ਸਾਂਭੀ ਬੈਠੇ ਆ। ਸੋ ਵੱਡੀ ਲੀਡ, ਵੱਡੇ ਫਰਕ ਦੇ ਨਾਲ ਕਰਨ ਬੁਰਜ ਕਾਂਗਰਸ ਦੀ ਪਾਰਟੀ 'ਚ ਸੀਟ ਜਿੱਤ ਕੇ ਪਾਊਗਾ।
ਤੁਸੀਂ ਜਿਵੇਂ ਬੈਂਸ ਸਾਹਿਬ ਵਿਚਰਦੇ ਹੋ ਲੋਕਾਂ ਦੇ ਵਿੱਚ, ਮੁੱਦਾ ਕੀ ਹੈ ਜੀ ਅੱਜ ਦੇ ਟਾਈਮ 'ਚ? ਕਿਉਂਕਿ ਡੇਢ ਸਾਲ ਰਹਿ ਗਏ ਆ, ਜੇ ਆਪਾਂ ਕਹੀਏ ਸਰਕਾਰ ਦਾ ਸਾਲ ਹੀ ਰਹਿ ਗਿਆ ਹੁਣ ਤਾਂ ਆਪਾਂ ਦੇਖਿਆ ਜਾਵੇ ਤੇ, ਕਿਉਂਕਿ ਗਾਹਾਂ ਫਿਰ ਇਲੈਕਸ਼ਨ ਆ ਜਾਣੇ ਆ ਜੀ, ਤੇ ਮੁੱਦਾ ਕੀ ਆ ਮੇਨ? ਕਿਉਂਕਿ ਜੇ ਪਿੰਡਾਂ 'ਚ ਆਪਾਂ ਵਿਚਰਦੇ ਆ ਜਾਂ ਇੱਥੇ ਸ਼ਹਿਰਾਂ 'ਚ ਵਿਚਰਦੇ ਆ, ਕਿਉਂਕਿ ਦੁਕਾਨਦਾਰਾਂ ਨੂੰ ਤੁਹਾਨੂੰ ਪਤਾ ਬਿਜ਼ਨਸਮੈਨ ਨੂੰ ਤਾਂ ਬਿਜ਼ਨਸ ਨਾਲ ਪਿਆਰ ਹੁੰਦਾ, ਦੁਕਾਨਦਾਰ ਛੋਟੇ ਦੁਕਾਨਦਾਰ ਖਤਮ ਹੁੰਦੇ ਜਾਂਦੇ ਆ, ਉਹਨੂੰ ਕਿਵੇਂ ਵੇਖਦੇ ਹੋ ਜੀ?
ਤੋ ਸਭ ਤੋਂ ਵੱਡਾ ਨਾ ਲਾਅ ਐਂਡ ਆਰਡਰ ਹੈਗਾ ਪੰਜਾਬ ਦੇ ਅੰਦਰ। ਕੋਈ ਬੰਦਾ ਸੇਫ ਹੈਗਾ? ਕੋਈ ਦੁਕਾਨ ਤੇ ਬੈਠਾ, ਆਪਾਂ ਵੀਡੀਓ ਦੇਖਦੇ ਹਾਂ, ਦੋ ਬੰਦੇ ਮੋਟਰਸਾਈਕਲ ਤੇ ਠਾਹ ਕਰਦੇ ਗੋਲੀ ਮਾਰ ਕੇ ਬੰਦਾ ਮਾਰ ਕੇ ਚਲੇ ਗਏ। ਵਪਾਰੀ ਅਨਸੇਫ, ਅਸੁਰੱਖਿਅਤ ਮਹਿਸੂਸ ਕਰ ਰਿਹਾ। ਪੰਜਾਬ ਨੂੰ ਕਰਜ਼ਾ ਮੁਕਤ ਕਰਨ ਦੀਆਂ ਗੱਲਾਂ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀਆਂ ਗੱਲਾਂ, ਪੰਜਾਬ ਦੇ ਅੰਦਰ ਚਮਤਕਾਰੀ ਡਿਵੈਲਪਮੈਂਟ ਦੀਆਂ ਗੱਲਾਂ। ਚਾਰ ਸਾਲ ਹੁਣ ਕਾਊਂਟਡਾਊਨ ਸਟਾਰਟ ਆ, ਹੁਣ ਇਹ ਕਾਊਂਟਡਾਊਨ ਈਅਰ ਹੈਗਾ। ਅੱਜ ਪੰਜਾਬ ਦੇ ਸਿਰ ਦੇ ਉੱਤੇ ਪੰਜ ਲੱਖ ਕਰੋੜ ਰੁਪਏ ਦੇ ਕਰੀਬ ਦਾ ਕਰਜ਼ਾ ਉਤਰਨਾ ਕਿੱਥੋਂ ਹੈਗਾ? ਇਹ ਕਿੱਥੇ ਗਿਆ ਪੈਸਾ? ਪੰਜਾਬ ਦੇ ਅੰਦਰ ਕਿਹੜੀ ਕੋਈ ਨਵਾਂ ਪ੍ਰੋਜੈਕਟ, ਕੋਈ ਡਿਵੈਲਪਮੈਂਟ? ਦੋ ਹਜ਼ਾਰ ਚੌਵੀ ਚੇਤੇ ਤੁਹਾਨੂੰ, ਅਸੀਂ ਸੱਤ ਜਿੱਤੀਆਂ, ਮਤਲਬ ਕਿ ਸੱਤਰ ਪਰਸੈਂਟ ਵੋਟ ਕਾਂਗਰਸ ਕੋਲੇ ਆ। ਇਹ ਜਿਹੜੀਆਂ ਨਗਰ ਨਿਗਮਾਂ ਤੇ ਦੂਜੀਆਂ ਸਥਾਨਕ ਸਰਕਾਰਾਂ ਦੀਆਂ ਚੋਣਾਂ, ਪੈਰਾਮੀਟਰ ਨਹੀਂ ਹੁੰਦਾ। ਬਾਈ ਇਲੈਕਸ਼ਨ ਵੀ ਕੋਈ ਬਾਹਲਾ ਪੈਰਾਮੀਟਰ ਨਹੀਂਗਾ, ਕਿਉਂਕਿ ਇੱਥੇ ਸਰਕਾਰ ਨੇ ਸਾਰੇ ਸਾਧਨ ਝੋਕਣੇ ਹੁੰਦੇ ਆ। ਅਸਲ ਜਦੋਂ ਕੋਈ ਜਨਰਲ ਇਲੈਕਸ਼ਨ ਆਉਂਦਾ ਨਾ, ਤੇ ਜਨਰਲ ਇਲੈਕਸ਼ਨ ਆ ਕੇ ਹਟਿਆ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਵਾਲਾ, ਤੇ ਆਮ ਆਦਮੀ ਪਾਰਟੀ ਕਿੱਥੇ ਖੜੀ? ਸਿਮਟ ਗਈ ਹੈ ਨਾ। ਤੇ ਇਦੋਂ ਬੁਰਾ ਹਾਲ Single Digit ਪਾਰਟੀ। ਮੇਰੀ ਗੱਲ ਅੱਜ ਤੁਸੀਂ ਨੋਟ ਕਰ ਲਿਓ, ਲਿਖ ਲਿਓ, ਚੈਨਲ ਦੇ ਉੱਤੇ ਬੋਲਦਾ, ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ Single Digit ਪਾਰਟੀ ਦੇ ਰੂਪ ਦੇ ਵਿੱਚ ਸਾਹਮਣੇ ਆਊਗੀ। Single Digit ਦਾ ਮਤਲਬ ਦਸ ਤੋਂ ਥੱਲੇ ਥੱਲੇ।
ਤੇ ਜੇ ਆਪਾਂ ਪਰਸੈਂਟੇਜ ਦੀ ਗੱਲ ਕੀਤੀ ਜਾਵੇ, ਜਿਵੇਂ ਵੋਟ ਸ਼ੇਅਰ ਕਾਫੀ ਜੇ ਤੁਸੀਂ ਕਹਿੰਦੇ ਹੋ ਵੀ ਥੱਲੇ ਡਿੱਗ ਪਿਆ ਜੀ, ਆਪਾਂ ਪੰਜਾਬ ਲੈਵਲ ਦੇ ਉੱਤੇ ਦੇਖਿਆ ਜਾਵੇ, ਕਿਉਂਕਿ ਜਦੋਂ ਲੋਕ ਸਭਾ ਦੀਆਂ ਇਲੈਕਸ਼ਨ ਹੋਈਆਂ ਸੀ ਉਹਦੇ ਵਿੱਚ ਇਹ ਦੇਖਦੇ ਹੀ ਬਣਦਾ ਸੀ ਵੀ ਵੋਟ ਸ਼ੇਅਰ ਦੇ ਵਿੱਚ ਜਿਵੇਂ ਆਪਾਂ ਦੱਸਿਆ ਸੱਤ ਸੀਟਾਂ ਜਿੱਤੀਆਂ ਨੇ ਇਹਨਾਂ ਨੇ, ਮੌਜੂਦਾ ਧਿਰ ਆ ਉਹਨਾਂ ਨੇ ਤਿੰਨ ਜਿੱਤੀਆਂ ਨੇ ਜੀ। ਪਰ ਜੇ ਆਪਾਂ ਇੱਥੋਂ ਦੇ ਜਿਹੜੇ ਮੁੱਦੇ ਥੋੜੇ ਵੱਖਰੇ ਆ, ਕਿਉਂਕਿ ਇੱਥੇ ਲੋਕ ਤੁਹਾਨੂੰ ਲੱਗਦਾ ਜੀ ਵੀ ਜ਼ਿਆਦਾ ਪੰਥਕ ਸੋਚ ਰੱਖਦੇ ਆ, ਤੁਹਾਨੂੰ ਲੱਗਦਾ ਜੀ?
ਤੇ ਯਾਰ ਸੁਣੋ, ਪੰਥ ਖਾਲਸ ਕਿਹਨੂੰ ਕਹਿੰਦੇ ਆ? ਜਿਹੜਾ ਬੰਦਾ ਸ਼ੁੱਧਤਾ ਦੇ ਨਾਲ ਸਮਾਜ ਦੀ ਸੇਵਾ ਕਰਦਾ, ਖਾਲਸ ਉਹਨੂੰ ਕਹਿੰਦੇ ਆ ਨਾ। ਤੇ ਇਸ ਕਰਕੇ ਉਹ ਸਾਡਾ ਜਿਹੜਾ ਉਮੀਦਵਾਰ ਹੈਗਾ, ਸਾਡੀ ਲੀਡਰਸ਼ਿਪ ਹੈ, ਉਹ ਖਾਲਸ ਪੰਜਾਬ ਦੇ ਲੋਕਾਂ ਦੇ ਨਾਲ ਖਾਲਸ ਰੂਪ ਦੇ ਵਿੱਚ ਉਹਨਾਂ ਦੀ ਸੇਵਾ ਕਰਨ ਵਾਸਤੇ, ਖਾਲਸ ਰੂਪ ਦੇ ਵਿੱਚ ਸਰਕਾਰ ਦੇਣ ਵਾਸਤੇ ਤੇ ਸਹੀ ਤਰੀਕੇ ਨਾਲ ਲੋਕਾਂ ਦੀ ਦਿੱਕਤਾਂ ਦੇ ਸਮਾਧਾਨ ਖਾਲਸ ਰੂਪ ਦੇ ਨਾਲ ਕਰਨ ਵਾਸਤੇ। ਪੰਥਕ ਅਸੀਂ ਤੁਹਾਨੂੰ ਕੀ ਲੱਗਦੇ ਆ? ਹਰਮਿੰਦਰ ਗਿੱਲ ਕੀ ਲੱਗਦੇ ਆ ਤੁਹਾਨੂੰ? ਪੰਥਕ ਕਿਹਨੂੰ ਕਹਿੰਦੇ ਆ? ਤਾਂ ਅਸੀਂ ਇਹ ਸਾਰੇ ਸੁੱਖੀ ਰੰਧਾਵਾ ਜੀ ਆ, ਤ੍ਰਿਪਤ ਬਾਜਵਾ ਜੀ ਨੇ, ਇਹ ਕੀ ਹੈਗੇ? ਅਸੀਂ ਖਾਲਸ ਨਹੀਂ ਹੈਗੇ? ਲੋਕ ਸਮਝਦੇ ਆ ਗਰਮ ਨਾਰਿਆਂ ਦੇ ਨਾਲ ਬਹੁਤ ਵੱਡਾ ਲਾਸ ਪੰਜਾਬ ਦਾ ਤਕਰੀਬਨ ਵੀਹ ਬਾਈ ਸਾਲ ਲੋਕਾਂ ਨੂੰ ਸਭ ਪਤਾ, ਕਿਸਾਨ ਨੂੰ ਵੀ ਪਤਾ, ਮਜ਼ਦੂਰ ਨੂੰ ਵੀ ਪਤਾ, ਦੁਕਾਨਦਾਰ ਨੂੰ ਵੀ ਪਤਾ ਤੇ ਸਨਅਤਕਾਰ ਨੂੰ ਵੀ ਪਤਾ। ਇਸ ਕਰਕੇ ਲੋਕਾਂ ਨੇ ਮਨ ਬਣਾ ਲਿਆ ਵੀ ਕਾਂਗਰਸ ਦੇ ਹੱਥਾਂ ਦੇ ਵਿੱਚ ਪੰਜਾਬ ਤਰੱਕੀ ਵੀ ਕਰੂਗਾ ਤੇ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਵੀ ਸਹੀ ਰਹੂਗਾ।
ਔਰ ਜੇ ਆਪਾਂ ਮੁਕਾਬਲੇ ਦੇ ਇਸ ਵੇਲੇ, ਵੈਸੇ ਤਾਂ ਤੁਸੀਂ ਦੱਸ ਹੀ ਦਿੱਤਾ ਵੀ ਆਪਾਂ ਪਹਿਲੇ ਨੰਬਰ ਤੇ ਆਵਾਂਗੇ, ਫਿਰ ਵੀ ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੇ?
ਇਹ ਤੁਸੀਂ ਦੱਸ ਸਕਦੇ ਆ। ਅਸੀਂ ਤਾਂ ਆਪਣੇ ਆਪ ਨੂੰ ਜਦੋਂ ਕਿਸੇ ਪਿੰਡ ਦੇ ਵਿੱਚ ਕਿਸੇ ਬੂਥ ਦੇ ਉੱਤੇ ਡਿਊਟੀਆਂ ਲੱਗੀਆਂ ਹੋਈਆਂ ਨੇ ਤਾਂ ਜਾਂਦੇ ਆ, ਤਾਂ ਸਾਡਾ ਅੰਕੜਾ ਇਹ ਆ, ਕੌਣ ਦੂਸਰੇ ਨੰਬਰ ਤੇ ਆ, ਕੌਣ ਤੀਸਰੇ ਤੇ ਆ, ਇਹ ਦੱਸਣਾ ਤੁਹਾਡੀ ਡਿਊਟੀ ਆ। ਤੁਸੀਂ ਦੱਸ ਸਕਦੇ ਹੋ ਵੀ ਕੌਣ ਕਿੱਥੇ ਹੈਗਾ। ਮੈਂ ਫਿਰ ਕਹੂੰਗਾ ਵੀ ਕਾਂਗਰਸ ਪਾਰਟੀ ਇਹ ਬਾਈ ਇਲੈਕਸ਼ਨ ਬਹੁਤ ਵੱਡੇ ਫਰਕ ਦੇ ਨਾਲ ਜਿੱਤੂਗੀ।